ਕਹਿੰਦੇ ਨੇ ਇੱਕ ਦਾਸੀ ਨਾ ਰੋਜ਼ ਰਾਣੀ ਦਾ ਬਿਸਤਰਾ ਵਿਛਾਇਆ ਕਰੇ। ਤੇ ਏਦਾਂ ਈ ਇੱਕ ਦਿਨ ਬਿਸਤਰਾ ਵਿਛਾਉਂਦਿਆਂ ਵਿਛਾਉਂਦਿਆਂ ਨਾ ਉਹਨੇ ਚਾਦਰ ਚੁੱਦਰ ਤੇ ਹੱਥ ਮਾਰਿਆ ਤੇ ਇਤਰ ਦੀ ਬੜੀ ਸੋਹਣੀ ਖੁਸ਼ਬੂ ਆਈ ਉਹਨੂੰ। ਇਹ ਵੇਖ ਕੇ ਨਾ ਉਹਦਾ ਦਿਲ ਬੇਈਮਾਨ ਜਿਹਾ ਹੋ ਗਿਆ, ਆਂਹਦੀ ਕਿਉਂ ਨਾ ਐਡਾ ਮੁਲਾਇਮ ਬਿਸਤਰਾ, ਇੰਨੀ ਸੋਹਣੀ ਖੁਸ਼ਬੂ ਆਉਂਦੀ ਏ ਤੇ ਮੈਂ ਇਹਦੇ ਤੇ ਕਿਉਂ ਨਾ ਸੌਂ ਕੇ ਦੇਖਾਂ। ਉਹ ਜਿਵੇਂ ਈ ਉਸ ਬਿਸਤਰੇ ਤੇ ਲੰਮੀ ਪਈ, ਇੱਧਰੋਂ ਨਦੀ ਚੋਂ ਆਉਂਦੀ ਸੀ ਠੰਡੀ ਠੰਡੀ ਹਵਾ ਤੇ ਥੱਕੀ ਦਾਸੀ ਨੂੰ ਨਾ ਨੀਂਦ ਆ ਗਈ। ਨੀਂਦ ਆ ਗਈ ਤੇ ਉੱਧਰੋਂ ਮਹਾਰਾਣੀ ਆ ਗਈ ਆਪਦੇ ਕਮਰੇ 'ਚ। ਜਦੋਂ ਉਹਨੇ ਦਾਸੀ ਨੂੰ ਬਿਸਤਰੇ ਤੇ ਸੁੱਤੀ ਪਈ ਨੂੰ ਦੇਖਿਆ ਨਾ ਆਪਦੇ ਤੇ, ਉਹਨੂੰ ਬੜਾ ਗੁੱਸਾ ਆਇਆ। ਉਹਨੇ ਉਹਨੂੰ ਜਗਾਇਆ, ਉਹ ਵਿਚਾਰੀ ਨਾ ਡਰ ਨਾਲ ਕੰਬਣ ਲੱਗ ਗਈ। ਹੁਣ ਰਾਣੀ ਨੇ ਜਦੋਂ ਦਾਸੀ ਨੂੰ ਆਪਦੇ ਬਿਸਤਰੇ ਤੇ ਦੇਖਿਆ ਤੇ ਉਹ ਨਾ ਗੁੱਸੇ ਨਾਲ ਉਹਦਾ ਬਹੁਤ ਬੁਰਾ ਹਾਲ ਹੋ ਗਿਆ। ਹੁਣ ਉਹਨੂੰ ਸੁੱਝੇ ਨਾ ਕੀ ਕਰਾਂ। ਆਖਰ ਉਹਨੇ ਨਾ ਉਹਨੂੰ ਸਜ਼ਾ ਦੇਣ ਵਾਸਤੇ ਕੋੜਾ ਮੰਗਾਇਆ। ਹੁਣ ਉਹ ਵਿਚਾਰੀ ਦਾਸੀ ਡਰੀ ਹੋਈ, ਰਾਣੀ ਨੇ ਨਾ ਉਹਨੂੰ ਤਿੰਨ ਚਾਰ ਕੋੜੇ ਮਾਰਤੇ, ਉਹ ਡਰ ਨਾਲ ਵਿਚਾਰੀ ਕੰਬੀ ਜਾਵੇ। ਆਖਰ ਨਾ ਏਦਾਂ ਰਾਣੀ ਤੇ ਉਹਨੂੰ ਕੋੜੇ ਮਾਰਦੀ ਰਹੀ, ਦਾਸੀ ਨਾ ਜ਼ੋਰ ਜ਼ੋਰ ਦੀ ਹੱਸਣ ਲੱਗ ਗਈ। ਰਾਣੀ ਬੜੀ ਹੈਰਾਨ ਹੋਈ ਵੀ ਇਹਨੂੰ ਕੀ ਬਣਿਆ, ਵੀ ਇਹਨੂੰ ਕੋੜੇ ਪੈਣ ਡਏ ਨੇ ਤਾਂ ਵੀ ਹੱਸਣ ਲੱਗ ਗਈ ਏ। ਉਹ ਕਹਿੰਦੀ ਵੀ ਤੂੰ ਹੱਸੀ ਕਿਉਂ? ਦਾਸੀ ਕਹਿੰਦੀ ਵੀ ਮਹਾਰਾਣੀ, ਮੈਂ ਇਸ ਬਿਸਤਰ ਤੇ 5 ਮਿੰਟ ਵਾਸਤੇ ਲੰਮੀ ਪਈ ਆਂ ਤੇ ਮੈਨੂੰ ਐਡੀ ਭਿਆਨਕ ਸਜ਼ਾ ਮਿਲਣ ਡਈ ਏ, ਤੇ ਤੁਸੀਂ ਜਿਹੜੇ ਇਸ ਬਿਸਤਰ ਤੇ ਰੋਜ਼ ਸੌਂਦੇ ਹੋ, ਤੁਹਾਨੂੰ ਕਿੱਡੀ ਭਿਆਨਕ ਸਜ਼ਾ ਮਿਲੂਗੀ। ਸੋ ਦੋਸਤੋ, ਸਿਆਣੇ ਕਹਿੰਦੇ ਨੇ ਨਾ ਵੀ ਚੋਰ ਨੂੰ ਖਾਂਦਿਆਂ ਨਾ ਦੇਖੀਏ, ਚੋਰ ਨੂੰ ਪੈਂਦਿਆਂ ਦੇਖੀਏ। ਜਿਵੇਂ ਹੁਣ ਆਪਾਂ ਨੂੰ ਕਈਆਂ ਨੂੰ ਲੱਗਦਾ ਏ ਨਾ, ਕਈ ਲੋਕ ਅਧਰਮ ਦੀ ਕਮਾਈ, ਅਨੈਤਿਕ ਕਮਾਈ, ਗਲਤ ਕਮਾਈ ਕਰਕੇ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਜੀਂਦੇ ਨੇ। ਤੇ ਜੇ ਆਪਾਂ ਸੋਚੀਏ ਵੀ ਆਪਾਂ ਵੀ ਉਹਨਾਂ ਵਾਲਾ ਕੰਮ ਕਰਨ ਲੱਗ ਜਾਈਏ, ਤੇ ਉਹਨਾਂ ਦੇ ਪਿੱਛੇ ਦੁੱਖ ਤਕਲੀਫਾਂ ਪਤਾ ਕਿੰਨੀਆਂ ਨੇ, ਉਹਨਾਂ ਦਾ ਅੰਤ ਕਿੰਨਾ ਮਾੜਾ ਏ। ਆਪਣੇ ਸਾਹਮਣੇ ਇਸ ਤਰ੍ਹਾਂ ਦੇ ਸ਼ੋਅ ਅਸਰ ਨੇ। ਅੱਜ ਜਿਹੜੇ ਲੋਕੀ ਨਸ਼ਿਆਂ ਦੀਆਂ ਕਮਾਈਆਂ ਕਰ ਕਰਕੇ ਉੱਚੀਆਂ ਕੋਠੀਆਂ ਪਾਈਆਂ ਨੇ, ਇੰਨਾ ਉਹਨਾਂ ਦਾ ਐਸ਼ੋ ਆਰਾਮ ਏ ਨਾ, ਇਹਨਾਂ ਦੇ ਅੰਦਰ ਕੋਈ ਵੜ ਕੇ ਦੇਖੇ, ਇਹ ਅੰਦਰੋਂ ਇੰਨੇ ਪਰੇਸ਼ਾਨ ਨੇ ਨਾ ਲੋਕ। ਤੇ ਸੋ ਦੋਸਤੋ, ਹੱਕ ਹਲਾਲ ਦੀ ਕਮਾਈ ਕਰੋ, ਉਹਦੇ ਵਿੱਚ ਸੁੱਖ ਚੈਨ ਏ, ਆਰਾਮ ਏ। ਉਹ ਥੋੜ੍ਹੀ ਹੋ ਸਕਦੀ ਏ, ਪਰ ਉਹਦੇ ਵਿੱਚ ਨਾ ਆਰਾਮ ਬਹੁਤ ਏ, ਸੁਵਿਧਾ ਬਹੁਤ ਏ, ਸੁੱਖ ਬਹੁਤ ਏ, ਮਾਨਸਿਕ ਤਸੱਲੀ ਬਹੁਤ ਏ।